ਚਾਨਣ ਦੀ ਭਾਲ। ਕਿਹੜੇ ਰਾਹ ਤੁਰੀ ਹਾਂ, ਕਿਹੜੇ ਦੁੱਖਾਂ ਦੀ ਪੰਡ ਸਿਰ 'ਤੇ ਚੁੱਕੀ ਫਿਰਦੀ ਹਾਂ। ਕੌਣ ਹਾਂ ਮੈਂ? ਘੁੰਮਦੀ ਹਾਂ ਊਰੀ ਵਾਂਗ ਹਰ ਥਾਂ, ਭਟਕਦੀ ਹਾਂ ਜੰਗਲ ਬੇਲੇ, ਪਲਕਾਂ 'ਤੇ ਧੂੜ ਦੇ ਕਣਾਂ ਨੂੰ ਧਰ, ਬੇਵਸੀ ਦੀ ਵੰਝਲੀ ਵਜਾਉਂਦੀ, ਚੱਪਾ ਚੱਪਾ ਟੋਹੁੰਦੀ, ਕਦੇ ਗਾਉਂਦੀ, ਕਦੇ ਮੁਸਕਰਾਉਂਦੀ। ਚਾਹੁੰਦੀ ਹਾਂ ਮੈਂ ਤਾਂ ਖੁਸ਼ਕ ਦਿਲਾਂ ਲਈ ਖਾਲੀ ਓਕ ਵਿੱਚ ਪਿਆਰ ਸਮੁੰਦਰ, ਵੀਰਾਨ ਅੱਖਾਂ ਲਈ ਰੋਸ਼ਨ ਮੰਦਰ। ਜਿਸ 'ਚੋਂ ਨਿਕਲੀ ਜੋਤ ਹਨੇਰਿਆਂ ਰਾਹਾਂ ਵਿੱਚ ਰੋਸ਼ਨੀ ਦਾ ਪੁੰਜ ਬਣ ਫੈਲ ਜਾਏ ਦੂਰ ਦੂਰ ਤੱਕ। ਇਸੇ ਲਈ ਮੈਂ ਵੀ ਸ਼ਾਇਦ ਨ੍ਹੇਰਿਆਂ ਦੀ ਕੁੱਖੋਂ ਚਾਨਣ ਦੀ ਭਾਲ ਕਰਦੀ ਹਾਂ, ਚਾਨਣ ਦੀ ਭਾਲ ਕਰਦੀ ਹਾਂ। ਦਿਲ ਕਰਦਾ ਹੈ। ਕਦੇ-ਕਦੇ ਦਿਲ ਕਰਦਾ ਹੈ ਆਪਣੇ ਆਪ ਨਾਲ ਕਰਾਂ ਕੁਝ ਗੱਲਾਂ, ਆਪਾ ਫਰੋਲਾਂ। ਦਿਲ ਦੀ ਛਤਰੀ ਹੇਠ ਛੁਪ ਕੇ ਬੈਠਾਂ, ਕਰਾਂ ਕੁਝ ਗੁਫ਼ਤਗੂ, ਪੁੱਛਾਂ ਉਸਦਾ ਹਾਲ। ਤੇ ਦੱਸਾਂ ਆਪਣਾ ਵੀ, ਉਤਰ ਜਾਵਾਂ ਉਸਦੀ ਗਹਿਰਾਈ ਵਿੱਚ, ਲਾਹ ਕੇ ਕੁਝ ਚਿਰ ਲਈ ਫਿਕਰਾਂ ਦੀ ਪੰਡ, ਤੋੜ ਕੇ ਸੋਚਾਂ ਦਾ ਬੁਣਿਆ ਤਾਣਾ-ਬਾਣਾ, ਘੁੰਮਦੀ ਹਾਂ ਊਰੀ ਵਾਂਗ ਸਵੇਰ ਤੋਂ ਸ਼ਾਮ ਕੰਮਾਂ ਦੇ ਦੁਆਲੇ। ਨਿਕਲ ਜਾਵਾਂ ਇਹਨਾਂ ਦੀ ਵਲਗਣ 'ਚੋਂ ਬਾਹਰ ਕੁਝ ਚਿਰ ਲਈ, ਬੰਦ ਕਰ ਪਲਕਾਂ ਦੇ ਬੂਹੇ, ਗੜੂੰਦ ਹੋ ਜਾਵਾਂ ਆਪਣੇ ਆਪ ਵਿੱਚ, ਆਪਣੇ ਆਪ ਵਿੱਚ।